अपने दो बच्चों को भी पकाकर खा गए हैं।
ये भाई ले आकर पका कर खाता है जी रात को।
अब तक कितनी लाशें खा चुके हो?
10-12 जी। पानी के साथ साफ करते थे और फिर नमक डालकर उसको पकाते थे जी।
अच्छा,
4 साल थी।
4 साल थी। पहली लाश किसकी निकाली थी, बच्चे की या बड़े की?
रिजवान।
कितनी उम्र थी?
4 साल। मेरे जी दो बच्चे फौत हो, उसको धोया जी गर्म पानी में, फिर उबाल कर जी खा ली।
ਹੁਣ ਤੁਸੀਂ ਜਿਨ੍ਹਾਂ ਨੂੰ ਦੇਖਿਆ ਹੈ, ਇਹ ਦੋ ਜਣੇ ਉਹ ਇਨਸਾਨ ਨੇ ਜਿਹੜੇ 150 ਤੋਂ ਵੀ ਜ਼ਿਆਦਾ ਲੋਕਾਂ ਨੂੰ ਪਕਾ ਕੇ ਖਾ ਚੁੱਕੇ ਨੇ। ਜਦੋਂ ਤੁਸੀਂ ਇਹਨਾਂ ਦੋਨਾਂ ਦੀ ਸੱਚੀ ਕਹਾਣੀ ਨੂੰ ਸੁਣੋਗੇ ਤਾਂ ਤੁਸੀਂ ਆਪ ਹੈਰਾਨ ਰਹਿ ਜਾਓਗੇ ਕਿ ਕੋਈ ਇਨਸਾਨ ਇੰਨੀ ਜ਼ਿਆਦਾ ਦਰਿੰਦਗੀ ਦਿਖਾ ਸਕਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹਨਾਂ ਦੋਨੇ ਭਰਾਵਾਂ ਦੀ ਕਹਾਣੀ ਦੱਸੂੰਗਾ, ਸੱਚੀ ਕਹਾਣੀ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਸੱਚੀ ਘਟਨਾ ਹੈ ਜੀ ਸਾਲ 2011 ਦੀ, Pakistan ਦੀ ਰਾਜਧਾਨੀ ਇਸਲਾਮਾਬਾਦ ਤੋਂ 200 ਕਿਲੋਮੀਟਰ ਦੂਰ ਦਰਿਆ ਖਾਰ ਦੇ ਇਲਾਕੇ ਦੀ। ਉਸ ਸਮੇਂ ਇਹ ਇਲਾਕੇ ਦੇ ਵਿੱਚ ਦੋ ਭਰਾ ਰਹਿੰਦੇ ਸਨ ਤੇ ਦੋਨਾਂ ਦੀ ਉਮਰ ਤਕਰੀਬਨ 30 ਤੋਂ ਲੈ ਕੇ 35 ਸਾਲ ਦੇ ਵਿਚਕਾਰ ਸੀ। ਇਹਨਾਂ ਦੇ ਵਿੱਚੋਂ ਇੱਕ ਭਰਾ ਦਾ ਨਾਮ ਸੀ ਮੁਹੰਮਦ ਇਰਫਾਨ ਅਲੀ ਤੇ ਦੂਜੇ ਦਾ ਨਾਮ ਸੀ ਮੁਹੰਮਦ ਆਰਫ ਅਲੀ। ਇਹ ਦੋਨੇ ਹੀ ਭਰਾ ਗਰੀਬ ਖਾਨਦਾਨ ਦੇ ਵਿੱਚ ਸੰਬੰਧ ਰੱਖਦੇ ਸਨ। ਦੋਨੇ ਹੀ ਭਰਾਵਾਂ ਦਾ ਵਿਆਹ ਹੋ ਚੁੱਕਿਆ ਸੀ ਤੇ ਇਹਨਾਂ ਦੇ ਆਪਣੇ ਬੱਚੇ ਵੀ ਸਨ। ਸੰਨ 2010 ਤੱਕ ਇਹਨਾਂ ਦੋਨੇ ਭਰਾਵਾਂ ਦੀਆਂ ਘਰਵਾਲੀਆਂ ਇਹਨਾਂ ਨੂੰ ਛੱਡ ਦਿੰਦੀਆਂ ਨੇ ਤੇ ਜਿਹੜੇ ਇਹਨਾਂ ਦੇ ਬੱਚੇ ਹੁੰਦੇ ਨੇ ਉਹ ਆਪਣੇ ਨਾਲ ਲੈ ਕੇ ਚਲੀਆਂ ਜਾਂਦੀਆਂ ਨੇ। ਜਦੋਂ ਇਹਨਾਂ ਦੀਆਂ ਘਰਵਾਲੀਆਂ ਤੋਂ ਪੁੱਛਿਆ ਗਿਆ ਕਿ ਤੁਸੀਂ ਇਹਨਾਂ ਨੂੰ ਕਿਉਂ ਛੱਡਿਆ ਸੀ, ਤਾਂ ਉਹਨਾਂ ਨੇ ਦੱਸਿਆ ਸੀ ਕਿ ਦੋਨੇ ਭਰਾ ਸਾਨੂੰ ਬਹੁਤ ਜ਼ਿਆਦਾ ਮਾਰ ਕੁਟਾਈ ਕਰਦੇ ਸਨ ਤੇ ਇਹ ਵਿਹਲੇ ਰਹਿੰਦੇ ਸਨ, ਕੰਮ ਵੀ ਨਹੀਂ ਕਰਦੇ ਸਨ ਤੇ ਕਈ ਕਈ ਦਿਨ ਤੱਕ ਇਹ ਘਰੋਂ ਗਾਇਬ ਰਹਿੰਦੇ ਸੀ, ਘਰ ਹੀ ਨਹੀਂ ਆਉਂਦੇ ਸੀ ਤੇ ਇਹ ਕਾਰਨਾਂ ਕਰਕੇ ਇਹਨਾਂ ਦੀਆਂ ਘਰਵਾਲੀਆਂ ਇਹਨਾਂ ਨੂੰ ਛੱਡ ਕੇ ਆਪਣੇ ਨਾਲ ਬੱਚਿਆਂ ਨੂੰ ਲੈ ਕੇ ਚਲੀਆਂ ਗਈਆਂ ਸਨ। ਫਿਰ ਸੰਨ 2011 ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਨੂੰ ਸੁਣ ਕੇ ਪੂਰਾ Pakistan ਦਹਿਲ ਜਾਂਦਾ ਹੈ ਤੇ ਇਹ ਖਬਰ ਪੂਰੇ Pakistan ਦੇ ਵਿੱਚ ਅੱਗ ਵਾਂਗੂ ਫੈਲ ਜਾਂਦੀ ਹੈ। ਜਿੱਥੇ ਦੋਨੇ ਭਰਾ ਰਿਹਾ ਕਰਦੇ ਸੀ ਉਸ ਦੇ ਥੋੜੀ ਜਿਹੀ ਦੂਰੀ ਦੇ ਉੱਪਰ ਹੀ ਇੱਕ ਕਬਰਸਤਾਨ ਸੀ ਤੇ ਉਸ ਕਬਰਸਤਾਨ ਦੇ ਵਿੱਚ ਉਸ ਦਿਨ ਹੀ 24 ਸਾਲਾਂ ਦੀ ਇੱਕ ਲੜਕੀ ਨੂੰ ਦਫਨਾਇਆ ਗਿਆ ਸੀ। ਇਹ 24 ਸਾਲਾਂ ਦੀ ਕੁੜੀ ਦਾ ਨਾਮ ਸਾਰਾ ਪਰਵੀਨ ਸੀ ਤੇ ਇਸ ਦੀ ਮੌਤ ਹੋਈ ਸੀਗੀ ਕੈਂਸਰ ਦੇ ਕਾਰਨ। ਇਸ ਕੁੜੀ ਦੇ ਘਰ ਵਾਲੇ ਇਸ ਕੁੜੀ ਨੂੰ ਦਫਨਾ ਕੇ ਘਰ ਚਲੇ ਜਾਂਦੇ ਨੇ, ਪਰ ਅਗਲੇ ਦਿਨ ਜਦੋਂ ਇਸ ਕੁੜੀ ਦੀ ਉਹ ਕਬਰ ਦੇਖਣ ਆਉਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਕਬਰ ਦੇ ਨਾਲ ਕੋਈ ਛੇੜਖਾਨੀ ਹੋਈ ਹੋਈ ਹੈ, ਕਿਉਂਕਿ ਕਬਰ ਦੀ ਜਿਹੜੀ ਮਿੱਟੀ ਸੀ ਉਹ ਪ੍ਰੋਪਰ ਤਰੀਕੇ ਦੇ ਨਾਲ ਉਸ ਤਰ੍ਹਾਂ ਨਹੀਂ ਸੀ ਜਿਵੇਂ ਉਹ ਇੱਕ ਦਿਨ ਪਹਿਲਾਂ ਉਸ ਨੂੰ ਦਫਨਾਉਣ ਵੇਲੇ ਕਰਕੇ ਗਏ ਸਨ। ਉਹਨਾਂ ਨੂੰ ਕੋਈ ਸ਼ੱਕ ਪੈਂਦਾ ਹੈ ਇੱਥੇ ਕੁਛ ਨਾ ਕੁਛ ਹੋਇਆ ਜ਼ਰੂਰ ਹੈ। ਉਹਨਾਂ ਨੇ ਜਦੋਂ ਆਪਣਾ ਸ਼ੱਕ ਕੱਢਣ ਦੇ ਲਈ ਕਬਰ ਨੂੰ ਦੁਬਾਰੇ ਪੁੱਟਿਆ ਤਾਂ ਉਹ ਸਾਰੇ ਜਣੇ ਹੱਕੇ ਬੱਕੇ ਹੀ ਰਹਿ ਗਏ, ਕਿਉਂਕਿ ਕਬਰ ਦੇ ਅੰਦਰ ਉਹਨਾਂ ਦੀ ਬੇਟੀ ਦੀ ਲਾਸ਼ ਹੀ ਨਹੀਂ ਸੀ। ਜਦੋਂ ਉਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਤਾਂ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ, ਇਹ ਸਾਰੀ ਜਾਣਕਾਰੀ ਪੁਲਿਸ ਸਟੇਸ਼ਨ ਦੇ ਵਿੱਚ ਦੇ ਦਿੰਦੇ ਨੇ ਤੇ ਉਦੋਂ ਤੱਕ ਇਹ ਖਬਰ ਪੂਰੇ Pakistan ਦੇ ਵਿੱਚ ਫੈਲ ਜਾਂਦੀ ਹੈ ਕਿ ਇੱਕ ਲੜਕੀ ਦੀ ਲਾਸ਼ ਗਾਇਬ ਹੋ ਚੁੱਕੀ ਹੈ ਕਬਰ ਦੇ ਵਿੱਚੋਂ। ਪਹਿਲਾਂ ਵੀ ਕੁਝ ਇਸ ਤਰ੍ਹਾਂ ਦੀਆਂ ਘਟਨਾ Pakistan ਦੇ ਵਿੱਚ ਵਰਤ ਚੁੱਕੀਆਂ ਸਨ, ਜਿਨ੍ਹਾਂ ਦੇ ਵਿੱਚ ਇਦਾਂ ਹੁੰਦਾ ਸੀ ਕਿ ਕਿਸੇ ਜਵਾਨ ਕੁੜੀ ਦੀ ਲਾਸ਼ ਨੂੰ ਕਬਰ ਦੇ ਵਿੱਚੋਂ ਕੱਢ ਕੇ ਉਸ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਸੀ। ਸੋ ਲੋਕਾਂ ਨੇ ਸੋਚਿਆ ਕਿ ਸ਼ਾਇਦ ਇਹ ਵੀ ਕੁਝ ਇਸ ਤਰ੍ਹਾਂ ਦਾ ਹੀ ਮਾਮਲਾ ਹੋਵੇਗਾ। ਪੁਲਿਸ ਆਪਣੀ ਇਨਵੈਸਟੀਗੇਸ਼ਨ ਜਾਂ ਕਿ ਤਫਤੀਸ਼ ਸ਼ੁਰੂ ਕਰ ਦਿੰਦੀ ਹੈ ਕਬਰਸਤਾਨ ਦੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਤੋਂ। ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਨੂੰ ਇੱਕ ਇਨਸਾਨ ਮਿਲਦਾ ਹੈ, ਉਹ ਦੱਸਦਾ ਹੈ ਕਿ ਇਸ ਕਬਰਸਤਾਨ ਦੇ ਨੇੜੇ ਦੋ ਭਾਈ ਰਹਿੰਦੇ ਨੇ, ਉਹ ਬਹੁਤ ਜ਼ਿਆਦਾ ਟੂਣੇ ਟੋਟਕੇ ਚ ਕਰਦੇ ਨੇ, ਉਹ ਅਕਸਰ ਹੀ ਇਸ ਕਬਰਸਤਾਨ ਦੇ ਵਿੱਚ ਆਉਂਦੇ ਰਹਿੰਦੇ ਨੇ, ਤੁਸੀਂ ਉਹਨਾਂ ਤੋਂ ਜ਼ਰੂਰ ਜਾ ਕੇ ਪੁੱਛ ਪੜਤਾਲ ਕਰੋ। ਪੁਲਿਸ ਝੱਟ ਦੇਣੇ ਉਹਨਾਂ ਦੇ ਘਰੇ ਜਾਂਦੀ ਹੈ। ਇਹ ਘਰ ਕਿਸੇ ਹੋਰ ਦਾ ਨਹੀਂ ਸੀ, ਬਲਕਿ ਉਹਨਾਂ ਦੋਨਾਂ ਭਰਾਵਾਂ ਦਾ ਹੀ ਸੀ ਜਿਹੜੇ ਤੁਹਾਨੂੰ ਅਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦਿਖਾਏ ਸੀ, ਆਰਿਫ ਅਤੇ ਫਰਹਾਨ ਦਾ। ਇਸ ਘਰ ਦੇ ਵਿੱਚ ਆਰਿਫ ਅਤੇ ਫਰਹਾਨ ਆਪਣੇ ਮਾਤਾ-ਪਿਤਾ ਤੇ ਆਪਣੀ ਭੈਣ ਦੇ ਨਾਲ ਰਹਿੰਦੇ ਸਨ। ਪੁਲਿਸ ਇਹਨਾਂ ਦੇ ਘਰ ਦੇ ਵਿੱਚ ਜਾਂਦੀ ਹੈ, ਚੰਗੀ ਤਰ੍ਹਾਂ ਦੇ ਨਾਲ ਪੁੱਛ ਪੜਤਾਲ ਕਰਦੀ ਹੈ, ਪਰ ਉੱਥੇ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ ਤੇ ਉਹ ਵਾਪਸ ਮੁੜਨ ਲੱਗਦੇ ਨੇ। ਪਰ ਇੱਕ ਪੁਲਿਸ ਮੁਲਾਜ਼ਮ ਦੀ ਨਿਗਾਹ ਪੈਂਦੀ ਹੈ ਕਿ ਕੀੜੀਆਂ ਦਾ ਇੱਕ ਬਹੁਤ ਵੱਡਾ ਝੁੰਡ ਇੱਕ ਕਮਰੇ ਵੱਲ ਨੂੰ ਲਾਈਨ ਬਣਾ ਕੇ ਜਾ ਰਿਹਾ ਹੈ ਤੇ ਉਹ ਕਮਰਾ ਬੰਦ ਸੀ, ਬਾਹਰੋਂ ਲੌਕ ਕੀਤਾ ਹੋਇਆ ਸੀ। ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਇਹ ਕਮਰਾ ਆਰਿਫ ਦਾ ਹੈ ਤੇ ਆਰਿਫ ਉਸ ਸਮੇਂ ਘਰ ਨਹੀਂ ਸੀ। ਉਸ ਤੋਂ ਬਾਅਦ ਪੁਲਿਸ ਜਦੋਂ ਲੌਕ ਤੋੜ ਕੇ ਕਮਰੇ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਸਾਰੇ ਪੁਲਿਸ ਵਾਲਿਆਂ ਦੇ ਚਿਹਰਿਆਂ ਦੇ ਰੰਗ ਉੱਡ ਜਾਂਦੇ ਨੇ। ਪੁਲਿਸ ਨੇ ਉਸ ਕਮਰੇ ਦੇ ਅੰਦਰ ਜਾ ਕੇ ਦੇਖਿਆ ਤਾਂ ਉੱਥੇ ਇੱਕ ਚੁੱਲ੍ਹਾ ਬਣਿਆ ਹੁੰਦਾ ਹੈ। ਚੁੱਲ੍ਹੇ ਦੇ ਉੱਤੇ ਇੱਕ ਕਾਫੀ ਵੱਡਾ ਸਾਰਾ ਪਤੀਲਾ ਰੱਖਿਆ ਹੁੰਦਾ ਹੈ ਤੇ ਪਤੀਲੇ ਦੇ ਵਿੱਚ ਕੋਈ ਮਾਸ ਪਕਾਇਆ ਹੋਇਆ ਹੁੰਦਾ ਹੈ। ਨਾਲ ਹੀ ਉੱਥੇ ਇੱਕ ਲੱਕੜ ਦਾ ਫੱਟਾ ਪਿਆ ਸੀ ਜਿਸ ਦੇ ਉੱਪਰ ਮਾਸ ਨੂੰ ਕੱਟਿਆ ਗਿਆ ਸੀ ਤੇ ਨਾਲ ਹੀ ਮਾਸ ਨੂੰ ਕੱਟਣ ਵਾਲਾ ਚਾਕੂ ਅਤੇ ਕੁਲਹਾੜੀ ਉੱਥੇ ਪਏ ਸਨ ਤੇ ਉਸ ਫੱਟੇ ਦੇ ਉੱਪਰ ਮਾਸ ਦੇ ਛੋਟੇ-ਛੋਟੇ ਟੁਕੜੇ ਵੀ ਪਏ ਸਨ। ਪਰ ਜਿਹੜੀਆਂ ਕੀੜੀਆਂ ਬਾਹਰ ਤੋਂ ਅੰਦਰ ਨੂੰ ਆ ਰਹੀਆਂ ਸਨ ਉਹ ਇਹ ਮਾਸ ਦੇ ਟੁਕੜਿਆਂ ਲਈ ਨਹੀਂ, ਬਲਕਿ ਇੱਕ ਉੱਥੇ ਜਿਹੜੀ ਚਾਰਪਾਈ ਜਾਂ ਕਹੀਏ ਮੰਜਾ ਪਿਆ ਸੀ ਉਸ ਦੇ ਥੱਲੇ ਇੱਕ ਬੋਰੀ ਪਈ ਸੀ। ਇਹ ਕੀੜੀਆਂ ਸਾਰੀਆਂ ਉਧਰ ਨੂੰ ਜਾ ਰਹੀਆਂ ਸਨ ਉਸ ਬੋਰੀ ਵੱਲ ਨੂੰ। ਪੁਲਿਸ ਜਦੋਂ ਮੰਜੇ ਦੇ ਥੱਲਿਓਂ ਬੋਰੀ ਨੂੰ ਕੱਢ ਕੇ ਉਸ ਦਾ ਮੂੰਹ ਖੋਲ੍ਹਦੀ ਹੈ ਬੋਰੀ ਦਾ, ਤਾਂ ਉਸ ਦੇ ਵਿੱਚ ਉਸ 24 ਸਾਲਾਂ ਦੀ ਲੜਕੀ ਦੀ ਲਾਸ਼ ਪਈ ਹੁੰਦੀ ਹੈ। ਇਹ ਉਹੀ ਲੜਕੀ ਸੀ ਜਿਸ ਨੂੰ ਇੱਕ ਰਾਤ ਪਹਿਲਾਂ ਕਬਰਸਤਾਨ ਦੇ ਵਿੱਚ ਦਫਨਾਇਆ ਗਿਆ ਸੀ। ਪੁਲਿਸ ਨੇ ਜਦੋਂ ਉਸ ਕੁੜੀ ਦੀ ਲਾਸ਼ ਨੂੰ ਚੰਗੀ ਤਰ੍ਹਾਂ ਦੇਖਿਆ ਤਾਂ ਉਸ ਦਾ ਇੱਕ ਪੈਰ ਕੱਟਿਆ ਗਿਆ ਸੀ ਤੇ ਉਸ ਪੈਰ ਦਾ ਹੀ ਮਾਸ ਬਣਿਆ ਹੋਇਆ ਸੀ ਉਸ ਪਤੀਲੇ ਦੇ ਵਿੱਚ ਜਿਹੜਾ ਪੁਲਿਸ ਨੇ ਕਮਰੇ ਦੇ ਵਿੱਚ ਆਉਣ ਸਾਰ ਦੇਖਿਆ ਸੀ। ਪੁਲਿਸ ਦੋਨੇ ਭਰਾਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜਿਹੜੇ ਉੱਥੋਂ ਸਬੂਤ ਮਿਲਦੇ ਨੇ ਉਹਨਾਂ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਇਹ ਚੀਜ਼ ਕਨਫਰਮ ਹੋ ਜਾਂਦੀ ਹੈ ਕਿ ਪਤੀਲੇ ਦੇ ਵਿੱਚ ਜਿਹੜਾ ਮਾਸ ਬਣਿਆ ਹੋਇਆ ਸੀ ਉਹ 24 ਸਾਲਾਂ ਦੀ ਉਹ ਲੜਕੀ ਸਾਰਾ ਪ੍ਰਵੀਨ ਦਾ ਹੀ ਸੀ। ਬਸ ਇੰਨਾ ਹੀ ਨਹੀਂ, ਇਹ ਕਹਾਣੀ ਅੱਗੇ ਵੀ ਬਹੁਤ ਜ਼ਿਆਦਾ ਲੰਬੀ ਹੈ। ਇਸ ਦੇ ਵਿੱਚ ਹੋਰ ਵੀ ਕਈ ਰਾਜ ਤੁਹਾਡੇ ਸਾਹਮਣੇ ਆਉਣਗੇ ਜਿਨ੍ਹਾਂ ਨੂੰ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਦੋਂ ਇਹ ਗੱਲ ਦਾ ਉਸ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਦੋ ਆਦਮਖੋਰ ਰਹਿ ਰਹੇ ਨੇ ਤਾਂ ਉਹ ਬਹੁਤ ਜ਼ਿਆਦਾ ਡਰ ਜਾਂਦੇ ਨੇ, ਸਾਰਾ ਇਲਾਕਾ ਦਹਿਲ ਜਾਂਦਾ ਹੈ। ਇਸ ਤੋਂ ਜ਼ਿਆਦਾ ਹੋਰ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ, ਜਦੋਂ ਇਹਨਾਂ ਦੋਨੇ ਭਰਾਵਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਗੱਲ ਨੂੰ ਕਬੂਲ ਕਰਦੇ ਨੇ ਕਿ ਇਹ ਕੋਈ ਪਹਿਲੀ ਕੁੜੀ ਨਹੀਂ ਹੈ ਜਿਸ ਦੀ ਲਾਸ਼ ਨੂੰ ਇਹਨਾਂ ਨੇ ਖਾਧਾ ਹੈ। ਇਸ ਤੋਂ ਪਹਿਲਾਂ ਇਹ 100 ਹੋਰ ਜਣਿਆਂ ਨੂੰ ਵੀ ਖਾ ਚੁੱਕੇ ਨੇ, ਯਾਨੀ ਕਿ 100 ਹੋਰ ਮਰੇ ਹੋਏ ਲੋਕਾਂ ਦਾ ਇਹ ਮਾਸ ਪਕਾ ਕੇ ਖਾ ਚੁੱਕੇ ਨੇ ਦੋਨੇ ਭਰਾ। ਜਦੋਂ ਇਹਨਾਂ ਦੋਨੇ ਭਰਾਵਾਂ ਤੋਂ ਪੁਲਿਸ ਨੇ ਪੁੱਛਿਆ ਕਿ ਤੁਸੀਂ ਮਰੇ ਹੋਏ ਲੋਕਾਂ ਦਾ ਮਾਸ ਕਿਉਂ ਖਾਂਦੇ ਹੋ, ਇਸ ਦੇ ਪਿੱਛੇ ਕਾਰਨ ਕੀ ਹੈ, ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਇੱਕ ਕੋਈ ਜਾਦੂ ਟੂਣੇ ਕਰਨ ਵਾਲਾ ਬਾਬਾ ਮਿਲਿਆ ਸੀ, ਉਹਨੇ ਸਾਨੂੰ ਕਿਹਾ ਸੀ ਜਦੋਂ ਤੱਕ ਤੁਸੀਂ ਇਨਸਾਨਾਂ ਦਾ ਮਾਸ ਖਾਂਦੇ ਰਹੋਗੇ ਤੁਸੀਂ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਵੋਗੇ ਤੇ ਜਿਉਂਦੇ ਲੋਕਾਂ ਦਾ ਮਾਸ ਖਾਣਾ ਤਾਂ ਬਹੁਤ ਔਖਾ ਹੈ, ਇਸ ਲਈ ਅਸੀਂ ਕਬਰਸਤਾਨ ਦੇ ਵਿੱਚੋਂ ਮਰੇ ਹੋਏ ਲੋਕਾਂ ਨੂੰ ਹੀ ਕੱਢ ਕੇ ਖਾਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਦੱਸਿਆ ਕਿ ਅਸੀਂ ਧਿਆਨ ਰੱਖਦੇ ਸੀ ਕਿਹੜੇ ਇਨਸਾਨ ਕਦੋਂ ਮਰਦਾ ਹੈ ਤੇ ਉਸ ਨੂੰ ਕਿੱਥੇ ਦਫਨਾਇਆ ਜਾਂਦਾ ਹੈ ਤੇ ਰਾਤ ਨੂੰ ਜਾ ਕੇ ਅਸੀਂ ਉਸ ਦੀ ਲਾਸ਼ ਨੂੰ ਕੱਢ ਲਿਆਉਂਦੇ ਸੀ ਤੇ ਉਸ ਤੋਂ ਬਾਅਦ ਉਹ ਇਨਸਾਨ ਨੂੰ ਅਸੀਂ ਨਵ੍ਹਾ ਧਵਾ ਕੇ ਉਸ ਦੇ ਉੱਪਰ ਮਸਾਲੇ ਲਾ ਕੇ ਉਸ ਦੀ ਲਾਸ਼ ਨੂੰ ਬਣਾ ਕੇ ਅਸੀਂ ਖਾ ਲੈਂਦੇ ਸੀ। ਇਹ ਦੋਨੇ ਭਰਾਵਾਂ ਦੀ ਜਦੋਂ ਇੰਟਰਵਿਊ Pakistan ਦੇ ਚੈਨਲਾਂ ਦੇ ਉੱਪਰ ਚੱਲਦੀ ਹੈ ਤਾਂ ਇਹਨਾਂ ਦੋਨੇ ਭਰਾਵਾਂ ਦੀਆਂ ਗੱਲਾਂ ਨੂੰ ਸੁਣ ਕੇ Pakistan ਦੀ ਜਨਤਾ ਦਹਿਲ ਜਾਂਦੀ ਹੈ ਤੇ ਉਹ ਸੜਕਾਂ ਦੇ ਉੱਪਰ ਉਤਰ ਆਉਂਦੀ ਹੈ ਇਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ। Pakistan ਦੀ ਪੁਲਿਸ ਇਹਨਾਂ ਦੋਨੇ ਭਰਾਵਾਂ ਨੂੰ ਫੜ ਕੇ ਅਦਾਲਤ ਦੇ ਵਿੱਚ ਲੈ ਕੇ ਜਾਂਦੀ ਹੈ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਸ ਸਮੇਂ ਤੱਕ Pakistan ਦੇ ਅੰਦਰ ਅਜਿਹਾ ਕੋਈ ਕਾਨੂੰਨ ਹੀ ਨਹੀਂ ਬਣਿਆ ਸੀ ਜਿਸ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ। ਪਰ ਜਨਤਾ ਦੇ ਰੋਸ ਨੂੰ ਦੇਖਦੇ ਹੋਏ ਪਾਕਿਸਤਾਨੀ ਅਦਾਲਤ ਨੇ ਇਹਨਾਂ ਦੋਨੇ ਭਰਾਵਾਂ ਨੂੰ ਮੁਰਦੇ ਦੇ ਸਰੀਰ ਦੇ ਨਾਲ ਛੇੜਖਾਨੀ ਕਰਨ ਦੇ ਦੋਸ਼ ਦੇ ਤਹਿਤ 2 ਸਾਲ ਦੀ ਸਜ਼ਾ ਸੁਣਾ ਦਿੱਤੀ। ਸੰਨ 2013 ਤੱਕ ਇਹ ਦੋਨੇ ਆਦਮ/ਖੋਰ ਭਰਾ ਜੇਲ੍ਹ ਦੇ ਵਿੱਚ 2 ਸਾਲ ਦੀ ਸਜ਼ਾ ਕੱਟਦੇ ਨੇ ਤੇ ਉਸ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਸਜ਼ਾ ਪੂਰੀ ਕਰਕੇ। ਤੇ ਜਦੋਂ ਇਹ ਦੋਨੇ ਭਰਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ, Pakistan ਦੀ ਜਨਤਾ ਫਿਰ ਰੋਹ ਦੇ ਵਿੱਚ ਆ ਜਾਂਦੀ ਹੈ ਤੇ ਸੜਕਾਂ ਦੇ ਉੱਪਰ ਫਿਰ ਤੋਂ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੰਦੀ ਹੈ। ਇਸ ਕਾਰਨ Pakistan ਦੀ ਪੁਲਿਸ ਇਹਨਾਂ ਦੋਨੇ ਭਰਾਵਾਂ ਦੀ ਆਇਡੈਂਟੀਟੀ ਬਦਲ ਦਿੰਦੀ ਹੈ ਤੇ ਇਹਨਾਂ ਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕਰ ਦਿੰਦੀ ਹੈ ਜਿੱਥੇ ਲੋਕ ਇਹਨਾਂ ਨੂੰ ਨਾ ਜਾਣਦੇ ਹੋਣ। ਇੱਕ ਸਾਲ ਤੱਕ ਇਹਨਾਂ ਦੋਨੇ ਭਰਾਵਾਂ ਦੀ ਕੋਈ ਖਬਰ ਨਹੀਂ ਮਿਲਦੀ। ਪਰ ਤੁਹਾਨੂੰ ਕੀ ਲੱਗਦਾ ਹੈ, ਇੱਕ ਇਨਸਾਨ ਜਰਦਾ, ਬੀੜੀ, ਤੰਬਾਕੂ ਵਰਗੀ ਇੱਕ ਛੋਟੀ ਜਿਹੀ ਆਦਤ ਨਹੀਂ ਛੱਡ ਪਾਉਂਦਾ ਤਾਂ ਇਹ ਆਪਣੀਆਂ ਆਦਤਾਂ ਕਿਵੇਂ ਛੱਡ ਦਿੰਦੇ? ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਇੱਕ ਰਾਤ ਪੁਲਿਸ ਨੂੰ ਕਾਲ ਆਉਂਦੀ ਹੈ ਕਿ ਉਹਨਾਂ ਦੇ ਗਵਾਂਢ ਦੇ ਵਿੱਚੋਂ ਇੱਕ ਕਮਰੇ ਦੇ ਅੰਦਰੋਂ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਹੈ, ਤੁਸੀਂ ਪਲੀਜ਼ ਉੱਥੇ ਆ ਕੇ ਚੈੱਕ ਕਰੋ। ਪੁਲਿਸ ਉੱਥੇ ਆਪਣੀ ਟੀਮ ਲੈ ਕੇ ਜਾਂਦੀ ਹੈ ਤੇ ਗਵਾਂਢੀਆਂ ਨੂੰ ਪੁੱਛਦੀ ਹੈ ਕਿ ਇਸ ਘਰ ਦੇ ਵਿੱਚ ਕੌਣ ਰਹਿ ਰਿਹਾ ਹੈ, ਤਾਂ ਗਵਾਂਢੀਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਸ ਘਰ ਦੇ ਅੰਦਰ ਅਸਲ ਦੇ ਵਿੱਚ ਕੌਣ ਰਹਿ ਰਿਹਾ ਹੈ। ਪੁਲਿਸ ਉਸ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ ਤੇ ਦਰਵਾਜ਼ਾ ਖੋਲ੍ਹਦਾ ਹੈ ਜਿਹੜਾ ਇਨਸਾਨ, ਉਹ ਹੁੰਦਾ ਹੈ ਆਰਿਫ ਅਲੀ, ਯਾਨੀ ਕਿ ਉਹਨਾਂ ਹੀ ਆਦਮ/ਖੋਰ ਭਰਾਵਾਂ ਦੇ ਵਿੱਚੋਂ ਇੱਕ ਜਣਾ। ਪੁਲਿਸ ਜਦੋਂ ਉਹਨਾਂ ਦੇ ਘਰ ਦੀ ਛਾਣਬੀਣ ਕਰਦੀ ਹੈ ਤਾਂ ਪੁਲਿਸ ਨੂੰ ਉੱਥੇ ਇੱਕ ਛੋਟੇ ਬੱਚੇ ਦਾ ਸਿਰ ਮਿਲਦਾ ਹੈ, ਕੱਟਿਆ ਹੋਇਆ ਸਿਰ ਮਿਲਦਾ ਹੈ ਤੇ ਉਸ ਛੋਟੇ ਬੱਚੇ ਦੇ ਸਰੀਰ ਦੇ ਟੁਕੜੇ ਉੱਥੇ ਇੱਕ ਬਰਤਨ ਦੇ ਵਿੱਚ ਪਾ ਕੇ ਰੱਖੇ ਗਏ ਸਨ ਮਸਾਲਾ ਲਗਾ ਕੇ ਖਾਣ ਦੇ ਲਈ। ਪੁਲਿਸ ਥੋੜ੍ਹੀ ਜਿਹੀ ਛਾਪਾਮਾਰੀ ਕਰਦੀ ਹੈ ਤਾਂ ਇਸ ਇਨਸਾਨ ਦਾ ਜਿਹੜਾ ਦੂਜਾ ਆਦਮ/ਖੋਰ ਭਰਾ ਹੁੰਦਾ ਹੈ, ਉਹ ਵੀ ਫੜਿਆ ਜਾਂਦਾ ਹੈ। ਪੁਲਿਸ ਜਦੋਂ ਪੁੱਛਗਿੱਛ ਕਰਦੀ ਹੈ ਦੋਨੇ ਭਰਾਵਾਂ ਤੋਂ ਕਿ ਇਹ ਛੋਟੇ ਬੱਚੇ ਦਾ ਸਿਰ ਕਿਸ ਦਾ ਹੈ, ਤਾਂ ਇਹ ਦੋਨੇ ਭਰਾ ਦੱਸਦੇ ਨੇ ਕਿ ਇਹ ਸਾਡੇ ਹੀ ਇੱਕ ਮੁਹੱਲੇ ਦੇ ਵਿੱਚ ਰਹਿਣ ਵਾਲੇ ਛੋਟੇ ਬੱਚੇ ਦਾ ਸਿਰ ਹੈ, ਜਿਸ ਦੀ ਮੌਤ ਕੁਝ ਦਿਨ ਪਹਿਲਾਂ ਹੋ ਗਈ ਸੀ ਤੇ ਅਸੀਂ ਉਸ ਦੀ ਲਾਸ਼ ਨੂੰ ਕੱਢ ਕੇ ਆਪਣੇ ਘਰ ਲੈ ਆਏ ਸੀ ਬਣਾ ਕੇ ਖਾਣ ਦੇ ਲਈ, ਪਕਾ ਕੇ ਖਾਣ ਦੇ ਲਈ। ਫਿਰ ਇਹਨਾਂ ਨੂੰ Pakistan ਦੀ ਪੁਲਿਸ ਇੱਥੋਂ ਫੜ ਕੇ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ ਤੇ ਅਦਾਲਤ ਇਹਨਾਂ ਨੂੰ 12 ਸਾਲ ਦੀ ਸਜ਼ਾ ਸੁਣਾਉਂਦੀ ਹੈ। ਪਾਕਿਸਤਾਨੀ ਪੁਲਿਸ ਨੇ ਜਿਹੜੀ ਇਹਨਾਂ ਤੋਂ ਇਨਵੈਸਟੀਗੇਸ਼ਨ ਕੀਤੀ ਸੀ ਦੋਨੇ ਭਰਾਵਾਂ ਤੋਂ, ਉਸ ਦੇ ਵਿੱਚ ਇਹਨਾਂ ਨੇ ਮੰਨਿਆ ਸੀ ਕਿ ਇਹ ਹੁਣ ਤੱਕ 150 ਲੋਕਾਂ ਨੂੰ ਪਕਾ ਕੇ ਖਾ ਚੁੱਕੇ ਨੇ। ਇਹਨਾਂ ਦਾ ਪਕਾ ਕੇ ਖਾਣ ਦਾ ਅਸਲ ਕਾਰਨ ਕੀ ਸੀ, ਜਾਂ ਇਹ ਆਦਮ/ਖੋਰ ਹੀ ਹੋ ਗਏ ਸੀ, ਇਹਨਾਂ ਨੂੰ ਬਸ ਇਨਸਾਨ ਦਾ ਮੀਟ ਹੀ ਇੰਨਾ ਵਧੀਆ ਲੱਗਦਾ ਸੀ, ਇਹਦੇ ਅਸਲ ਕਾਰਨ ਕੀ ਸਨ ਕੋਈ ਵੀ ਨਹੀਂ ਜਾਣਦਾ।
पहली बच्ची उन्होंने निकाली थी, ये सामने कब्र है, तो जिसको कैंसर था वो निकाल के ये घर पे ले गया। उन्होंने वहाँ उसको काट कर उसका गोश्त पकाया, खाया।
ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।